ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ਰੰਥ ਦੇ ਅਠਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ਰੰਥ ਦੇ ਅਠਾਰ੍ਹਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਜੋ ਅਰਜ਼ ਭਾਵ ਬੇਨਤੀ ਸੁਣਦੇ ਹਨ ਅਤੇ ਜੋ ਬੇਨਤੀ ਭਾਵ ਅਰਜ਼ੋਈ ਸੁਣਨ ਦੇ ਯੋਗ ਹੈ।
ਕਵੀ ਸੰਤੋਖ ਸਿੰਘ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਜੋ ਅਰਜ਼ ਭਾਵ ਬੇਨਤੀ ਸੁਣਦੇ ਹਨ ਅਤੇ ਜੋ ਬੇਨਤੀ ਭਾਵ ਅਰਜ਼ੋਈ ਸੁਣਨ ਦੇ ਯੋਗ ਹੈ।
ਤੀਜਾ ਅਰਜਨ ਦਾ ਅਰਥ ਕਵੀ ਜੀ ਦੱਸਦੇ ਹਨ ਕਿ ਇਹ ਦਾਗ ਰਹਿਤ ਹੈ, ਭਾਵ ਚਿੱਟਾ ਹੈ, ਅਤੇ ਉਹ ਅਰਜ਼ ਦਾ ਇੱਕ ਹੋਰ ਅਰਥ ਦੱਸਦੇ ਹਨ ਜੋ ਇੱਛਾ ਰਹਿਤ ਹੈ, ਭਾਵ ਜਿਸ ਦੀ ਕੋਈ ਇੱਛਾ ਨਹੀਂ ਹੁੰਦੀ।
ਤੀਜਾ ਅਰਜਨ ਦਾ ਅਰਥ ਕਵੀ ਜੀ ਦੱਸਦੇ ਹਨ ਕਿ ਇਹ ਦਾਗ ਰਹਿਤ ਹੈ, ਭਾਵ ਚਿੱਟਾ ਹੈ, ਅਤੇ ਉਹ ਅਰਜ਼ ਦਾ ਇੱਕ ਹੋਰ ਅਰਥ ਦੱਸਦੇ ਹਨ ਜੋ ਇੱਛਾ ਰਹਿਤ ਹੈ, ਭਾਵ ਜਿਸ ਦੀ ਕੋਈ ਇੱਛਾ ਨਹੀਂ ਹੁੰਦੀ।
ਦੁਆਪਰ ਯੁੱਗ ਵਿੱਚ ਜਿਹੜਾ ਅਰਜਨ ਸੀ, ਜੋ ਕ੍ਰਿਸ਼ਨ ਭਗਵਾਨ ਦੇ ਨਾਲ ਸੀ, ਉਹ ਇੱਕ ਗੱਲ ਤੋਂ ਬਹੁਤ ਮਸ਼ਹੂਰ ਸੀ ਕਿ ਉਸ ਦਾ ਚਲਾਇਆ ਹੋਇਆ ਤੀਰ ਹਮੇਸ਼ਾ ਹੀ ਨਿਸ਼ਾਨੇ 'ਤੇ ਪਹੁੰਚਦਾ ਸੀ।
ਦੁਆਪਰ ਯੁੱਗ ਵਿੱਚ ਜਿਹੜਾ ਅਰਜਨ ਸੀ, ਜੋ ਕ੍ਰਿਸ਼ਨ ਭਗਵਾਨ ਦੇ ਨਾਲ ਸੀ, ਉਹ ਇੱਕ ਗੱਲ ਤੋਂ ਬਹੁਤ ਮਸ਼ਹੂਰ ਸੀ ਕਿ ਉਸ ਦਾ ਚਲਾਇਆ ਹੋਇਆ ਤੀਰ ਹਮੇਸ਼ਾ ਹੀ ਨਿਸ਼ਾਨੇ 'ਤੇ ਪਹੁੰਚਦਾ ਸੀ।
ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵੀ ਅਰਜਨ ਦੇ ਤੀਰ ਵਰਗੀ ਹੈ, ਜੋ ਸਿੱਧੀ ਦਿਲਾਂ ਵਿੱਚ ਜਾ ਕੇ ਵੱਜਦੀ ਹੈ।
ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵੀ ਅਰਜਨ ਦੇ ਤੀਰ ਵਰਗੀ ਹੈ, ਜੋ ਸਿੱਧੀ ਦਿਲਾਂ ਵਿੱਚ ਜਾ ਕੇ ਵੱਜਦੀ ਹੈ।
ਜਿੱਥੇ ਵੀ ਗੁਰੂ ਦੀ ਬਾਣੀ ਟਿਕਾਊ ਕਰਦੀ ਹੈ, ਉਸ ਮਨੁੱਖ ਦਾ ਹਿਰਦਾ ਗੁਰੂ ਦੇ ਸ਼ਬਦਾਂ ਰਾਹੀਂ ਘਾਇਲ ਹੋ ਜਾਂਦਾ ਹੈ।
ਜਿੱਥੇ ਵੀ ਗੁਰੂ ਦੀ ਬਾਣੀ ਟਿਕਾਊ ਕਰਦੀ ਹੈ, ਉਸ ਮਨੁੱਖ ਦਾ ਹਿਰਦਾ ਗੁਰੂ ਦੇ ਸ਼ਬਦਾਂ ਰਾਹੀਂ ਘਾਇਲ ਹੋ ਜਾਂਦਾ ਹੈ।
ਗੁਰੂ ਦੇ ਪਿਆਰ ਵਿੱਚ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਅਤੇ ਉਹਨਾਂ ਦੀ ਗੁਰਬਾਣੀ ਨੂੰ ਮੱਥਾ ਟੇਕਦਾ ਹਾਂ।
ਗੁਰੂ ਦੇ ਪਿਆਰ ਵਿੱਚ। ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਅਤੇ ਉਹਨਾਂ ਦੀ ਗੁਰਬਾਣੀ ਨੂੰ ਮੱਥਾ ਟੇਕਦਾ ਹਾਂ।
ਇਸ ਅਠਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਵਿੱਚ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਦੇ ਘਰ ਜਾਂਦੇ ਹਨ।
ਇਸ ਅਠਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਵਿੱਚ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਦੇ ਘਰ ਜਾਂਦੇ ਹਨ।
ਉਹ ਨਾਨਕ ਜੀ ਨੂੰ ਕਹਿੰਦੇ ਨਾਨਕੀ ਜੀ ਨੂੰ ਕਹਿੰਦੇ ਹਨ ਕਿ ਤੁਸੀਂ ਨਾਨਕ ਨੂੰ ਪੈਸੇ ਦੀ ਸੰਭਾਲ ਕਰਨੀ ਸਿਖਾਓ।
ਉਹ ਨਾਨਕ ਜੀ ਨੂੰ ਕਹਿੰਦੇ ਨਾਨਕੀ ਜੀ ਨੂੰ ਕਹਿੰਦੇ ਹਨ ਕਿ ਤੁਸੀਂ ਨਾਨਕ ਨੂੰ ਪੈਸੇ ਦੀ ਸੰਭਾਲ ਕਰਨੀ ਸਿਖਾਓ।
ਸਤਾਰ੍ਹਵੇਂ ਅਧਿਆਇ ਵਿੱਚ ਆਪਾਂ ਦੇਖਿਆ ਹੈ ਕਿ ਬਾਬਾ ਮਹਿਤਾ ਕਾਲੂ ਜੀ ਸੁਲਤਾਨਪੁਰ ਵਿਖੇ ਆਏ ਹੋਏ ਹਨ।
ਸਤਾਰ੍ਹਵੇਂ ਅਧਿਆਇ ਵਿੱਚ ਆਪਾਂ ਦੇਖਿਆ ਹੈ ਕਿ ਬਾਬਾ ਮਹਿਤਾ ਕਾਲੂ ਜੀ ਸੁਲਤਾਨਪੁਰ ਵਿਖੇ ਆਏ ਹੋਏ ਹਨ।
ਪਹਿਲਾਂ ਉਹ ਨਾਨਕ ਜੀ ਨੂੰ ਮੋਦੀਖਾਨੇ ਵਿੱਚ ਮਿਲਦੇ ਹਨ ਤੇ ਹੁਣ ਉਹ ਬੀਬੀ ਨਾਨਕੀ ਜੀ ਦੇ ਘਰ ਪਹੁੰਚਦੇ ਹਨ।
ਪਹਿਲਾਂ ਉਹ ਨਾਨਕ ਜੀ ਨੂੰ ਮੋਦੀਖਾਨੇ ਵਿੱਚ ਮਿਲਦੇ ਹਨ ਤੇ ਹੁਣ ਉਹ ਬੀਬੀ ਨਾਨਕੀ ਜੀ ਦੇ ਘਰ ਪਹੁੰਚਦੇ ਹਨ।
ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਹੁਣ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਨੂੰ ਜਾ ਕੇ ਮਿਲਦੇ ਹਨ ਬੜੇ ਪਿਆਰ ਦੇ ਨਾਲ।
ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਹੁਣ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਨੂੰ ਜਾ ਕੇ ਮਿਲਦੇ ਹਨ ਬੜੇ ਪਿਆਰ ਦੇ ਨਾਲ।
ਬੇਬੇ ਨਾਨਕੀ ਜੀ ਦੇ ਘਰ ਬੈਠ ਕੇ ਬੈਠਦੇ ਹਨ।
ਬੇਬੇ ਨਾਨਕੀ ਜੀ ਦੇ ਘਰ ਬੈਠ ਕੇ ਬੈਠਦੇ ਹਨ।
ਬੇਬੇ ਨਾਨਕੀ ਜੀ ਦੇ ਘਰ ਬਾਬਾ ਮਹਿਤਾ ਕਾਲੂ ਜੀ ਕੁਝ ਮਠਿਆਈਆਂ ਅਤੇ ਹੋਰ ਸਮਾਨ ਭਾਵ ਕੱਪੜਾ ਲੀੜਾ ਲੈ ਕੇ ਆਏ।
ਬੇਬੇ ਨਾਨਕੀ ਜੀ ਦੇ ਘਰ ਬਾਬਾ ਮਹਿਤਾ ਕਾਲੂ ਜੀ ਕੁਝ ਮਠਿਆਈਆਂ ਅਤੇ ਹੋਰ ਸਮਾਨ ਭਾਵ ਕੱਪੜਾ ਲੀੜਾ ਲੈ ਕੇ ਆਏ।
ਉਹਨਾਂ ਨੇ ਸਾਰਾ ਸਮਾਨ ਆਪਣੀ ਪੁੱਤਰੀ ਨਾਨਕੀ ਜੀ ਨੂੰ ਫੜਾ ਦਿੱਤਾ।
ਉਹਨਾਂ ਨੇ ਸਾਰਾ ਸਮਾਨ ਆਪਣੀ ਪੁੱਤਰੀ ਨਾਨਕੀ ਜੀ ਨੂੰ ਫੜਾ ਦਿੱਤਾ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਵੀ ਘਰ ਆ ਗਏ ਅਤੇ ਉਹਨਾਂ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਮੱਥਾ ਟੇਕਿਆ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਵੀ ਘਰ ਆ ਗਏ ਅਤੇ ਉਹਨਾਂ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਮੱਥਾ ਟੇਕਿਆ।
ਇਸ ਤਰ੍ਹਾਂ ਸਾਰੇ ਹੀ ਘਰ ਵਿੱਚ ਇਕੱਠੇ ਹੋ ਕੇ ਬੈਠ ਗਏ ਅਤੇ ਇੱਕ ਦੂਜੇ ਦੇ ਦੀ ਸੁੱਖ ਸਾਂਦ ਪੁੱਛਣ ਲੱਗ ਪਏ।
ਇਸ ਤਰ੍ਹਾਂ ਸਾਰੇ ਹੀ ਘਰ ਵਿੱਚ ਇਕੱਠੇ ਹੋ ਕੇ ਬੈਠ ਗਏ ਅਤੇ ਇੱਕ ਦੂਜੇ ਦੇ ਦੀ ਸੁੱਖ ਸਾਂਦ ਪੁੱਛਣ ਲੱਗ।
ਪਏ।
ਬਾਬਾ ਮਹਿਤਾ ਕਾਲੂ ਜੀ ਕਾਫ਼ੀ ਉਤਾਵਲੇ ਹੋ ਕੇ ਕਹਿਣ ਲੱਗੇ ਕਿ ਮੇਰਾ ਪੁੱਤਰ ਨਾਨਕ ਤੁਹਾਡੇ ਕੋਲ ਆਇਆ ਹੋਇਆ ਹੈ।
ਬਾਬਾ ਮਹਿਤਾ ਕਾਲੂ ਜੀ ਕਾਫ਼ੀ ਉਤਾਵਲੇ ਹੋ ਕੇ ਕਹਿਣ ਲੱਗੇ ਕਿ ਮੇਰਾ ਪੁੱਤਰ ਨਾਨਕ ਤੁਹਾਡੇ ਕੋਲ ਆਇਆ ਹੋਇਆ ਹੈ।
ਤੁਸੀਂ ਉਸ ਨੂੰ ਸਮਝਾਇਆ ਨਹੀਂ ਕਿ ਉਸ ਨੇ ਇੱਥੇ ਆ ਕੇ ਵੀ ਉਹੀ ਤਲਵੰਡੀ ਵਾਲਾ ਕੰਮ ਸ਼ੁਰੂ ਕਰ ਦਿੱਤਾ ਹੈ।
ਤੁਸੀਂ ਉਸ ਨੂੰ ਸਮਝਾਇਆ ਨਹੀਂ ਕਿ ਉਸ ਨੇ ਇੱਥੇ ਆ ਕੇ ਵੀ ਉਹੀ ਤਲਵੰਡੀ ਵਾਲਾ ਕੰਮ ਸ਼ੁਰੂ ਕਰ ਦਿੱਤਾ ਹੈ।
ਉੱਥੇ ਇਹ ਮੇਰਾ ਘਰ ਉਜਾੜੀ ਜਾਂਦਾ ਸੀ, ਹੁਣ ਇੱਥੇ ਆਪਣਾ ਹੀ ਘਰ ਉਜਾੜ ਰਿਹਾ ਹੈ।
ਉੱਥੇ ਇਹ ਮੇਰਾ ਘਰ ਉਜਾੜੀ ਜਾਂਦਾ ਸੀ, ਹੁਣ ਇੱਥੇ ਆਪਣਾ ਹੀ ਘਰ ਉਜਾੜ ਰਿਹਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੁਸੀਂ ਉਸ ਦੀ ਕੋਈ ਖ਼ਬਰ ਕਿਉਂ ਨਹੀਂ ਰੱਖਦੇ ਕਿ ਪੈਸਾ ਕਿੱਥੇ ਜਾ ਰਿਹਾ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੁਸੀਂ ਉਸ ਦੀ ਕੋਈ ਖ਼ਬਰ ਕਿਉਂ ਨਹੀਂ ਰੱਖਦੇ ਕਿ ਪੈਸਾ ਕਿੱਥੇ ਜਾ ਰਿਹਾ ਹੈ।
ਤੁਸੀਂ ਧਿਆਨ ਨਹੀਂ ਦਿੱਤਾ ਕਿਉਂਕਿ ਉਹ ਕਿੰਨੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਹੈ ਕਿ ਉਸ ਨੇ ਆਪਣਾ ਸਾਰਾ ਧਨ ਕਿੱਥੇ ਗਵਾ ਦਿੱਤਾ ਹੈ।
ਤੁਸੀਂ ਧਿਆਨ ਨਹੀਂ ਦਿੱਤਾ ਕਿਉਂਕਿ ਉਹ ਕਿੰਨੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਹੈ ਕਿ ਉਸ ਨੇ ਆਪਣਾ ਸਾਰਾ ਧਨ ਕਿੱਥੇ ਗਵਾ ਦਿੱਤਾ ਹੈ।
ਇਸ ਤਰ੍ਹਾਂ ਉਸ ਦਾ ਵਿਆਹ ਕਿਵੇਂ ਹੋਵੇਗਾ, ਜੇਕਰ ਉਹ ਕਮਾ ਕੇ ਧਨ ਸਾਂਭ ਕੇ ਨਹੀਂ ਰੱਖੇਗਾ?
ਇਸ ਤਰ੍ਹਾਂ ਉਸ ਦਾ ਵਿਆਹ ਕਿਵੇਂ ਹੋਵੇਗਾ, ਜੇਕਰ ਉਹ ਕਮਾ ਕੇ ਧਨ ਸਾਂਭ ਕੇ ਨਹੀਂ ਰੱਖੇਗਾ?
ਬਾਬਾ ਮਹਿਤਾ ਕਾਲੂ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੇਰੇ ਮਨ ਵਿੱਚ ਚਾਅ ਨਹੀਂ ਹੈ ਆਪਣੇ ਭਰਾ ਦੇ ਵਿਆਹ ਦਾ?
ਬਾਬਾ ਮਹਿਤਾ ਕਾਲੂ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੇਰੇ ਮਨ ਵਿੱਚ ਚਾਅ ਨਹੀਂ ਹੈ ਆਪਣੇ ਭਰਾ ਦੇ ਵਿਆਹ ਦਾ?
ਜੇਕਰ ਉਹ ਧਨ ਸੰਭਾਲ ਕੇ ਨਹੀਂ ਰੱਖਦਾ, ਫੇਰ ਤਾਂ ਉਸ ਦਾ ਵਿਆਹ ਜੇਕਰ ਉਹ ਧਨ ਸੰਭਾਲ ਕੇ ਰੱਖਦਾ, ਫੇਰ ਤਾਂ ਉਸ ਦਾ ਵਿਆਹ ਹੋ ਸਕਦਾ ਹੈ, ਪਰ ਜੇ ਇਸੇ ਤਰ੍ਹਾਂ ਧਨ ਗੁਆਉਂਦਾ ਰਿਹਾ, ਫਿਰ ਇਸ ਨਾਲ ਕੌਣ ਵਿਆਹ ਕਰਾਵੇਗਾ?
ਜੇਕਰ ਉਹ ਧਨ ਸੰਭਾਲ ਕੇ ਨਹੀਂ ਰੱਖਦਾ, ਫੇਰ ਤਾਂ ਉਸ ਦਾ ਵਿਆਹ ਜੇਕਰ ਉਹ ਧਨ ਸੰਭਾਲ ਕੇ ਰੱਖਦਾ, ਫੇਰ ਤਾਂ ਉਸ ਦਾ ਵਿਆਹ ਹੋ ਸਕਦਾ ਹੈ, ਪਰ ਜੇ ਇਸੇ ਤਰ੍ਹਾਂ ਧਨ ਗਵਾਉਂਦਾ ਰਿਹਾ, ਫਿਰ ਇਸ ਨਾਲ ਕੌਣ ਵਿਆਹ ਕਰਾਵੇਗਾ?
ਇਸ ਕਰਕੇ ਤੁਹਾਡਾ ਦੋਵਾਂ ਦਾ ਫਰਜ਼ ਸੀ ਕਿ ਤੁਸੀਂ ਇਸ ਕੋਲੋਂ ਪੈਸੇ ਲੈ ਕੇ ਸੰਭਾਲ ਕੇ ਰੱਖਦੇ।
ਇਸ ਕਰਕੇ ਤੁਹਾਡਾ ਦੋਵਾਂ ਦਾ ਫਰਜ਼ ਸੀ ਕਿ ਤੁਸੀਂ ਇਸ ਕੋਲੋਂ ਪੈਸੇ ਲੈ ਕੇ ਸੰਭਾਲ ਕੇ ਰੱਖਦੇ।
ਉਸ ਕੋਲ ਧਨ ਤਾਂ ਬਹੁਤ ਆਇਆ, ਪਰ ਪਤਾ ਨਹੀਂ ਕਿੱਥੇ ਚਲਾ ਗਿਆ।
ਉਸ ਕੋਲ ਧਨ ਤਾਂ ਬਹੁਤ ਆਇਆ, ਪਰ ਪਤਾ ਨਹੀਂ ਕਿੱਥੇ ਚਲਾ ਗਿਆ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ, ਹੁਣ ਮੇਰਾ ਭਰਾ ਜਿਹੜਾ ਕੰਮ ਕਰਨ ਲੱਗਾ ਹੋਇਆ ਹੈ, ਉਹ ਭਲਾਈ ਵਾਲਾ ਹੀ ਹੋਵੇਗਾ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ, ਹੁਣ ਮੇਰਾ ਭਰਾ ਜਿਹੜਾ ਕੰਮ ਕਰਨ ਲੱਗਾ ਹੋਇਆ ਹੈ, ਉਹ ਭਲਾਈ ਵਾਲਾ ਹੀ ਹੋਵੇਗਾ।
ਉਹ ਕੋਈ ਗਲਤ ਕੰਮ ਨਹੀਂ ਕਰੇਗਾ ਅਤੇ ਜੋ ਕਰੇਗਾ ਉਹ ਚੰਗਾ ਹੀ ਹੋਵੇਗਾ।
ਉਹ ਕੋਈ ਗਲਤ ਕੰਮ ਨਹੀਂ ਕਰੇਗਾ ਅਤੇ ਜੋ ਕਰੇਗਾ ਉਹ ਚੰਗਾ ਹੀ ਹੋਵੇਗਾ।
ਨਾਨਕੀ ਜੀ ਨੇ ਕਿਹਾ ਕਿ ਉਹਨਾਂ ਦਾ ਮੰਗਣਾ ਜ਼ਰੂਰ ਕਿਤੇ ਨਾ ਕਿਤੇ ਹੋ ਜਾਵੇਗਾ, ਕਿਉਂਕਿ ਮੇਰਾ ਵੀਰ ਬਹੁਤ ਸੋਹਣਾ ਹੈ।
ਨਾਨਕੀ ਜੀ ਨੇ ਕਿਹਾ ਕਿ ਉਹਨਾਂ ਦਾ ਮੰਗਣਾ ਜ਼ਰੂਰ ਕਿਤੇ ਨਾ ਕਿਤੇ ਹੋ ਜਾਵੇਗਾ, ਕਿਉਂਕਿ ਮੇਰਾ ਵੀਰ ਬਹੁਤ ਸੋਹਣਾ ਹੈ।
ਮੇਰੇ ਵੀਰ ਦਾ ਸੁਭਾਅ ਉਦਾਸੀਨਤਾ ਵਾਲਾ ਹੈ, ਉਹ ਮਾਇਆ ਨਾਲ ਪਿਆਰ ਨਹੀਂ ਕਰਦੇ।
ਮੇਰੇ ਵੀਰ ਦਾ ਸੁਭਾਅ ਉਦਾਸੀਨਤਾ ਵਾਲਾ ਹੈ। ਉਹ ਮਾਇਆ ਨਾਲ ਪਿਆਰ ਨਹੀਂ ਕਰਦੇ।
ਬੇਬੇ ਨਾਨਕੀ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਪਿਤਾ ਜੀ, ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਗੁੱਸਾ ਕਰਦੇ ਸੀ, ਕਿਉਂਕਿ ਉਹ ਤੁਹਾਡਾ ਧਨ ਗਵਾਉਂਦੇ ਸੀ।
ਬੇਬੇ ਨਾਨਕੀ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਪਿਤਾ ਜੀ, ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਗੁੱਸਾ ਕਰਦੇ ਸੀ, ਕਿਉਂਕਿ ਉਹ ਤੁਹਾਡਾ ਧਨ ਗਵਾਉਂਦੇ ਸੀ, ਪਰ ਹੁਣ ਤਾਂ ਉਹ ਆਪਣੀ ਕਮਾਈ ਦਾਨ ਕਰ ਰਿਹਾ ਹੈ।
ਪਰ ਹੁਣ ਤਾਂ ਉਹ ਆਪਣੀ ਕਮਾਈ ਦਾਨ ਕਰ ਰਿਹਾ ਹੈ। ਨਾਨਕ ਹੁਣ ਆਪ ਹੀ ਕਮਾ ਰਿਹਾ ਹੈ ਅਤੇ ਆਪ ਹੀ ਖਾ ਰਿਹਾ ਹੈ।
ਨਾਨਕ ਹੁਣ ਆਪ ਹੀ ਕਮਾ ਰਿਹਾ ਹੈ ਅਤੇ ਆਪ ਹੀ ਖਾ ਰਿਹਾ ਹੈ।
ਇਸ ਕਰਕੇ ਹੁਣ ਆਪਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਹੈ।
ਇਸ ਕਰਕੇ ਹੁਣ ਆਪਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਹੈ।
ਭੈਣ ਨਾਨਕੀ ਜੀ ਨੇ ਪਿਤਾ ਜੀ ਨੂੰ ਕਿਹਾ ਕਿ ਹੁਣ ਚਾਹੇ ਨਾਨਕ ਵੀਰ ਕੁਝ ਸਵਾਰੇ ਚਾਹੇ ਵਿਗਾੜੇ, ਕਿਉਂਕਿ ਇਹ ਉਸ ਦੀ ਆਪਣੀ ਕਮਾਈ ਹੈ।
ਭੈਣ ਨਾਨਕੀ ਜੀ ਨੇ ਪਿਤਾ ਜੀ ਨੂੰ ਕਿਹਾ ਕਿ ਹੁਣ ਚਾਹੇ ਨਾਨਕ ਵੀਰ ਕੁਝ ਸਵਾਰੇ ਚਾਹੇ ਵਿਗਾੜੇ, ਕਿਉਂਕਿ ਇਹ ਉਸ ਦੀ ਆਪਣੀ ਕਮਾਈ ਹੈ।
ਇਸ ਤੋਂ ਬਾਅਦ ਭਾਈਆ ਜੈ ਰਾਮ ਜੀ ਬੋਲੇ ਕਿ ਮੈਂ ਨਾਨਕ ਜੀ ਦਾ ਮੰਗਣਾ ਭਾਵ ਕੁੜਮਾਈ ਕਰਨ ਵਾਸਤੇ ਘਰ ਲੱਭ ਲਿਆ ਹੈ।
ਇਸ ਤੋਂ ਬਾਅਦ ਭਾਈਆ ਜੈ ਰਾਮ ਜੀ ਬੋਲੇ ਕਿ ਮੈਂ ਨਾਨਕ ਜੀ ਦਾ ਮੰਗਣਾ ਭਾਵ ਕੁੜਮਾਈ ਕਰਨ ਵਾਸਤੇ ਘਰ ਲੱਭ ਲਿਆ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਪੁੱਛਿਆ ਕਿ ਤੂੰ ਘਰ ਦੇਖ ਲਿਆ ਹੈ?
ਬਾਬਾ ਮਹਿਤਾ ਕਾਲੂ ਜੀ ਨੇ ਪੁੱਛਿਆ ਕਿ ਤੂੰ ਘਰ ਦੇਖ ਲਿਆ ਹੈ?
ਕੋਈ ਚੰਗਾ ਘਰ ਤਾਂ ਹੈ ਨਾ?
ਕੋਈ ਚੰਗਾ ਘਰ ਤਾਂ ਹੈ ਨਾ?
ਆਪਾਂ ਨੇ ਨਾਨਕ ਜੀ ਦਾ ਰਿਸ਼ਤਾ ਕਿਸੇ ਚੰਗੇ ਘਰ ਕਰਨਾ ਹੈ, ਮਾੜੇ ਘਰ ਨਹੀਂ ਕਰਨਾ।
ਆਪਾਂ ਨੇ ਨਾਨਕ ਜੀ ਦਾ ਰਿਸ਼ਤਾ ਕਿਸੇ ਚੰਗੇ ਘਰ ਕਰਨਾ ਹੈ, ਮਾੜੇ ਘਰ ਨਹੀਂ ਬਾਬਾ ਮਹਿਤਾ ਕਾਲੂ ਜੀ ਭਾਈ ਜੈ ਰਾਮ ਜੀ ਨੂੰ ਕਿਹਾ ਕਿਹਾ ਕਿ ਮੇਰੀਆਂ ਦੋ ਸ਼ਰਤਾਂ ਹਨ।
ਬਾਬਾ ਮਹਿਤਾ ਕਾਲੂ ਜੀ ਭਾਈ ਜੈ ਰਾਮ ਜੀ ਨੂੰ ਕਿਹਾ ਕਿਹਾ ਕਿ ਮੇਰੀਆਂ ਦੋ ਸ਼ਰਤਾਂ ਹਨ।
ਇੱਕ ਤਾਂ ਪਰਿਵਾਰ ਅਮੀਰ ਹੋਣਾ ਚਾਹੀਦਾ ਹੈ, ਦੂਸਰਾ ਇਹ ਕਿ ਪਰਿਵਾਰ ਖੱਤਰੀ ਜਾਤ ਨਾਲ ਸੰਬੰਧਿਤ ਹੋਵੇ।
ਇੱਕ ਤਾਂ ਪਰਿਵਾਰ ਅਮੀਰ ਹੋਣਾ ਚਾਹੀਦਾ ਹੈ, ਦੂਸਰਾ ਇਹ ਕਿ ਪਰਿਵਾਰ ਖੱਤਰੀ ਜਾਤ ਨਾਲ ਸੰਬੰਧਿਤ ਹੋਵੇ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਉਹਨਾਂ ਦਾ ਗੋਤ ਚੌਣਾ ਹੈ ਅਤੇ ਲੜਕੀ ਦੇ ਪਿਤਾ ਜੀ ਦਾ ਨਾਮ ਮੂਲਾ ਖੱਤਰੀ ਹੈ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਉਹਨਾਂ ਦਾ ਗੋਤ ਚੌਣਾ ਹੈ ਅਤੇ ਲੜਕੀ ਦੇ ਪਿਤਾ ਜੀ ਦਾ ਨਾਮ ਮੂਲਾ ਖੱਤਰੀ ਹੈ।
ਉਹ ਰੰਧਾਵਿਆਂ ਵਿੱਚੋਂ ਹਨ ਅਤੇ ਉਹਨਾਂ ਦਾ ਕੰਮ ਪਟਵਾਰਖਾਨੇ ਨਾਲ ਸੰਬੰਧਿਤ ਹੈ।
ਉਹ ਰੰਧਾਵਿਆਂ ਵਿੱਚੋਂ ਹਨ ਅਤੇ ਉਹਨਾਂ ਦਾ ਕੰਮ ਪਟਵਾਰਖਾਨੇ ਨਾਲ ਸੰਬੰਧਿਤ ਹੈ।
ਮੈਂ ਉਹਨਾਂ ਦਾ ਘਰ-ਬਾਰ ਚੰਗੀ ਤਰ੍ਹਾਂ ਦੇਖ ਲਿਆ ਹੈ।
ਮੈਂ ਉਹਨਾਂ ਦਾ ਘਰ-ਬਾਰ ਚੰਗੀ ਤਰ੍ਹਾਂ ਦੇਖ ਲਿਆ ਹੈ।
ਉਹ ਬਹੁਤ ਚੰਗੇ ਅਤੇ ਇੱਜ਼ਤਦਾਰ ਵਿਅਕਤੀ ਹਨ।
ਉਹ ਬਹੁਤ ਚੰਗੇ ਅਤੇ ਇੱਜ਼ਤਦਾਰ ਵਿਅਕਤੀ ਹਨ।
ਉਹ ਚੰਗੇ ਖਾਨਦਾਨ ਨਾਲ ਸੰਬੰਧ ਰੱਖਦੇ ਹਨ।
ਉਹ ਚੰਗੇ ਖਾਨਦਾਨ ਨਾਲ ਸੰਬੰਧਿਤ ਰੱਖਦੇ ਹਨ।
ਜੇਕਰ ਉੱਥੇ ਨਾਨਕ ਜੀ ਦਾ ਰਿਸ਼ਤਾ ਹੋਵੇਗਾ ਤਾਂ ਇਹ ਬਹੁਤ ਸੁੱਖਾਂ ਭਰਿਆ ਹੋਵੇਗਾ।
ਜੇਕਰ ਉੱਥੇ ਨਾਨਕ ਜੀ ਦਾ ਰਿਸ਼ਤਾ ਹੋਵੇਗਾ ਤਾਂ ਇਹ ਬਹੁਤ ਸੁੱਖਾਂ ਭਰਿਆ ਹੋਵੇਗਾ।
ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਆਪਾਂ ਦੋਵਾਂ ਦੀ ਦੋਵਾਂ ਦਾ ਇੱਕੋ ਪਰਿਵਾਰ ਹੈ, ਭਾਵ ਦੋਵਾਂ ਦੀ ਇੱਜ਼ਤ ਇੱਕੋ ਜਿਹੀ ਹੈ।
ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਮਹਿਤਾ ਕਾਲੂ ਜੀ ਨੇ ਕਿਹਾ ਕਿ ਆਪਾਂ ਦੋਵਾਂ ਦੀ ਦੋਵਾਂ ਦਾ ਇੱਕੋ ਪਰਿਵਾਰ ਹੈ, ਭਾਵ ਦੋਵਾਂ ਦੀ ਇੱਜ਼ਤ ਇੱਕੋ ਜਿਹੀ ਹੈ।
ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਗੱਲ ਅੱਗੇ ਵਧਾਇਓ।
ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਗੱਲ ਅੱਗੇ ਵਧਾਇਓ।
ਉਹਨਾਂ ਨੇ ਕਿਹਾ ਕਿ ਤੂੰ ਸਿਆਣਾ ਹੈ ਅਤੇ ਮੈਂ ਤੇਰੇ 'ਤੇ ਭਰੋਸਾ ਵੀ ਕਰਦਾ ਹਾਂ।
ਉਹਨਾਂ ਨੇ ਕਿਹਾ ਕਿ ਤੂੰ ਸਿਆਣਾ ਹੈ ਅਤੇ ਮੈਂ ਤੇਰੇ 'ਤੇ ਭਰੋਸਾ ਵੀ ਕਰਦਾ ਹਾਂ।
ਬਾਬਾ ਮਹਿਤਾ ਕਾਲੂ ਜੀ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਜਿਵੇਂ ਜਦੋਂ ਮੈਂ ਤੁਹਾਡੇ ਘਰ ਘਰ ਆਉਂਦਾ ਹਾਂ ਤਾਂ ਆਪਣੀ ਪੁੱਤਰੀ ਨਾਨਕੀ ਜੀ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੁੰਦਾ ਹਾਂ।
ਬਾਬਾ ਮਹਿਤਾ ਕਾਲੂ ਜੀ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਜਿਵੇਂ ਜਦੋਂ ਮੈਂ ਤੁਹਾਡੇ ਘਰ ਘਰ ਆਉਂਦਾ ਹਾਂ ਤਾਂ ਆਪਣੀ ਪੁੱਤਰੀ ਨਾਨਕੀ ਜੀ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੁੰਦਾ ਹਾਂ।
ਇਸ ਤਰ੍ਹਾਂ ਨਾਨਕੀ ਜੀ ਨੂੰ ਖੁਸ਼ ਦੇਖ ਕੇ ਮੇਰੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ ਹਨ, ਭਾਵ ਮੈਂ ਬਹੁਤ ਆਨੰਦ ਮਹਿਸੂਸ ਕਰਦਾ ਹਾਂ।
ਇਸ ਤਰ੍ਹਾਂ ਨਾਨਕੀ ਜੀ ਨੂੰ ਖੁਸ਼ ਦੇਖ ਕੇ ਮੇਰੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ ਹਨ, ਭਾਵ ਮੈਂ ਬਹੁਤ ਆਨੰਦ ਮਹਿਸੂਸ ਕਰਦਾ ਹਾਂ।
ਜਿਸ ਤਰ੍ਹਾਂ ਤੁਸੀਂ ਆਪਣੇ ਘਰ ਵਿੱਚ ਸੁਖੀ ਸਾਂਦੀ ਵਸਦੇ ਹੋ, ਮੈਂ ਚਾਹੁੰਦਾ ਹਾਂ ਕਿ ਮੇਰਾ ਪੁੱਤਰ ਨਾਨਕ ਵੀ ਇਸੇ ਤਰ੍ਹਾਂ ਸੁਖੀ ਵਸੇ ਰਸੇ।
ਜਿਸ ਤਰ੍ਹਾਂ ਤੁਸੀਂ ਆਪਣੇ ਘਰ ਵਿੱਚ ਸੁਖੀ ਸਾਂਦੀ ਵਸਦੇ ਹੋ, ਮੈਂ ਚਾਹੁੰਦਾ ਹਾਂ ਕਿ ਮੇਰਾ ਪੁੱਤਰ ਨਾਨਕ ਵੀ ਇਸੇ ਤਰ੍ਹਾਂ ਸੁਖੀ ਵਸੇ ਰਸੇ।
ਭਾਈ ਜੈ ਰਾਮ ਜੀ ਨੇ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਕਿਹਾ ਕਿ ਹੇ ਪਿਤਾ ਜੀ, ਤੁਸੀਂ ਮੇਰੇ ਪਿਤਾ ਸਮਾਨ ਹੋ।
ਭਾਈ ਜੈ ਰਾਮ ਜੀ ਨੇ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਕਿਹਾ ਕਿ ਹੇ ਪਿਤਾ ਜੀ, ਤੁਸੀਂ ਮੇਰੇ ਪਿਤਾ ਸਮਾਨ ਹੋ।
ਇਸ ਕਰਕੇ ਹੁਣ ਤੁਸੀਂ ਇੱਥੇ ਹੀ ਰਹੋ, ਵਾਪਸ ਤਲਵੰਡੀ ਨਾ ਜਾਇਓ।
ਇਸ ਕਰਕੇ ਹੁਣ ਤੁਸੀਂ ਇੱਥੇ ਹੀ ਰਹੋ, ਵਾਪਸ ਤਲਵੰਡੀ ਨਾ ਜਾਇਓ।
ਆਪਾਂ ਹੁਣ ਮਾਤਾ ਤ੍ਰਿਪਤਾ ਜੀ ਨੂੰ ਵੀ ਇੱਥੇ ਹੀ ਲੈ ਆਵਾਂਗੇ।
ਆਪਾਂ ਹੁਣ ਮਾਤਾ ਤ੍ਰਿਪਤਾ ਜੀ ਨੂੰ ਵੀ ਇੱਥੇ ਹੀ ਲੈ ਆਵਾਂਗੇ।
ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਇੱਥੇ ਨਹੀਂ ਰਹਿ ਸਕਦਾ, ਕਿਉਂਕਿ ਮੇਰਾ ਘਰ ਬਹੁਤ ਪੁਰਾਣਾ ਹੈ, ਜੋ ਮੇਰੇ ਵੱਡੇ ਵਡੇਰਿਆਂ ਦਾ ਬਣਾਇਆ ਹੋਇਆ ਹੈ।
ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਇੱਥੇ ਨਹੀਂ ਰਹਿ ਸਕਦਾ, ਕਿਉਂਕਿ ਮੇਰਾ ਘਰ ਬਹੁਤ ਪੁਰਾਣਾ ਹੈ, ਜੋ ਮੇਰੇ ਵੱਡੇ ਵਡੇਰਿਆਂ ਦਾ ਬਣਾਇਆ ਹੋਇਆ ਹੈ।
ਉੱਥੇ ਸਾਨੂੰ ਕੋਈ ਦੁੱਖ ਨਹੀਂ ਹੈ।
ਉੱਥੇ ਸਾਨੂੰ ਕੋਈ ਦੁੱਖ ਨਹੀਂ ਹੈ।
ਅਸੀਂ ਬੜੇ ਆਰਾਮ ਨਾਲ ਉੱਥੇ ਰਹਿੰਦੇ ਹਾਂ।
ਅਸੀਂ ਬੜੇ ਆਰਾਮ ਨਾਲ ਉੱਥੇ ਰਹਿੰਦੇ ਹਾਂ।
ਰਾਏ ਬੁਲਾਰ ਨੇ ਪਟਵਾਰੀ ਦੀ ਡਿਊਟੀ ਮੈਨੂੰ ਦਿੱਤੀ ਹੋਈ ਹੈ, ਜਿਸ ਕਰਕੇ ਮੈਨੂੰ ਉੱਥੇ ਰਹਿ ਕੇ ਹੀ ਕੰਮ ਕਰਨਾ ਪਵੇਗਾ।
ਰਾਏ ਬੁਲਾਰ ਨੇ ਪਟਵਾਰੀ ਦੀ ਡਿਊਟੀ ਮੈਨੂੰ ਦਿੱਤੀ ਹੋਈ ਹੈ, ਜਿਸ ਕਰਕੇ ਮੈਨੂੰ ਉੱਥੇ ਰਹਿ ਕੇ ਹੀ ਕੰਮ ਕਰਨਾ ਪਵੇਗਾ।
ਤਲਵੰਡੀ ਦੇ ਸਾਰੇ ਹੀ ਲੋਕ ਮੇਰੀ ਇੱਜ਼ਤ ਕਰਦੇ ਹਨ।
ਤਲਵੰਡੀ ਦੇ ਸਾਰੇ ਹੀ ਲੋਕ ਮੇਰੀ ਇੱਜ਼ਤ ਕਰਦੇ ਹਨ।
ਮੈਂ ਛੱਡ ਕੇ ਕਿਵੇਂ ਆ ਸਕਦਾ ਹਾਂ?
ਮੈਂ ਛੱਡ ਕੇ ਕਿਵੇਂ ਆ ਸਕਦਾ ਹਾਂ?
ਉਹ ਮੇਰੀ ਹਰੇਕ ਗੱਲ ਮੰਨਦੇ ਹਨ।
ਉਹ ਮੇਰੀ ਹਰੇਕ ਗੱਲ ਮੰਨਦੇ ਜਦੋਂ ਪੁੱਤਰ ਨਾਨਕ ਦੀ ਮੰਗਣੀ ਹੋਈ ਤਾਂ ਤੁਸੀਂ ਮੈਨੂੰ ਬੁਲਾ ਲਿਓ, ਮੈਂ ਆ ਜਾਵਾਂਗਾ।
ਜਦੋਂ ਪੁੱਤਰ ਨਾਨਕ ਦੀ ਮੰਗਣੀ ਹੋਈ ਤਾਂ ਤੁਸੀਂ ਮੈਨੂੰ ਬੁਲਾ ਲਿਓ, ਮੈਂ ਆ ਜਾਵਾਂਗਾ। ਇਸ ਕਰਕੇ ਹੁਣ ਤੁਸੀਂ ਦੇਰ ਨਾ ਕਰਿਓ, ਕਿਉਂਕਿ ਆਪਾਂ ਨਾਨਕ ਜੀ ਦੀ ਮੰਗਣੀ ਜਲਦੀ ਹੀ ਕਰਨੀ ਹੈ।
ਇਸ ਕਰਕੇ ਹੁਣ ਤੁਸੀਂ ਦੇਰ ਨਾ ਕਰਿਓ, ਕਿਉਂਕਿ ਆਪਾਂ ਨਾਨਕ ਜੀ ਦੀ ਮੰਗਣੀ ਜਲਦੀ ਹੀ ਕਰਨੀ ਹੈ।
ਪਰ ਇੱਕ ਗੱਲ ਜ਼ਰੂਰੀ ਹੈ ਕਿ ਤੁਸੀਂ ਪੁੱਤਰ ਨਾਨਕ ਦਾ ਧਿਆਨ ਰੱਖਿਓ ਕਿ ਉਹ ਕੁਝ ਧਨ ਸੰਭਾਲ ਕੇ ਰੱਖ ਲੈਣ।
ਪਰ ਇੱਕ ਗੱਲ ਜ਼ਰੂਰੀ ਹੈ ਕਿ ਤੁਸੀਂ ਪੁੱਤਰ ਨਾਨਕ ਦਾ ਧਿਆਨ ਰੱਖਿਓ ਕਿ ਉਹ ਕੁਝ ਧਨ ਸੰਭਾਲ ਕੇ ਰੱਖ ਲੈਣ।
ਤੁਸੀਂ ਉਸ ਨੂੰ ਬਿਠਾ ਕੇ ਅਕਲ ਦੀਆਂ ਗੱਲਾਂ ਸਿਖਾਇਓ ਤਾਂ ਕਿ ਮੈਂ ਚਿੰਤਾ ਤਾਂ ਤਾਂ ਕਿ ਮੇਰੀ ਚਿੰਤਾ ਖਤਮ ਹੋ ਜਾਵੇ।
ਤੁਸੀਂ ਉਸ ਨੂੰ ਬਿਠਾ ਕੇ ਅਕਲ ਦੀਆਂ ਗੱਲਾਂ ਸਿਖਾਇਓ ਤਾਂ ਕਿ ਮੈਂ ਚਿੰਤਾ ਤਾਂ ਤਾਂ ਕਿ ਮੇਰੀ ਚਿੰਤਾ ਖਤਮ ਹੋ ਜਾਵੇ।
ਇਸ ਤੋਂ ਬਾਅਦ ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਬੇਬੇ ਨਾਨਕੀ ਜੀ ਨੇ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੀ ਹਾਂ।
ਇਸ ਤੋਂ ਬਾਅਦ ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਬੇਬੇ ਨਾਨਕੀ ਜੀ ਨੇ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੀ ਹਾਂ।
ਤੁਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਹੋ ਕਿ ਮੇਰਾ ਧਨ ਨਾਨਕ ਗਵਾ ਰਿਹਾ ਹੈ, ਪਰ ਹੁਣ ਤਾਂ ਮੇਰਾ ਵੀਰ ਨਾਨਕ ਆਪ ਕਮਾ ਰਿਹਾ ਹੈ।
ਤੁਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਹੋ ਕਿ ਮੇਰਾ ਧਨ ਨਾਨਕ ਗਵਾ ਰਿਹਾ ਹੈ, ਪਰ ਹੁਣ ਤਾਂ ਮੇਰਾ ਵੀਰ ਨਾਨਕ ਆਪ ਕਮਾ ਰਿਹਾ ਹੈ।
ਉਹ ਧਨ ਰੱਖ ਲਵੇ ਜਾਂ ਖਰਚ ਦੇਵੇ, ਇਹ ਤਾਂ ਉਸ ਦੀ ਹੀ ਮਰਜ਼ੀ ਹੈ।
ਉਹ ਧਨ ਰੱਖ ਲਵੇ ਜਾਂ ਖਰਚ ਦੇਵੇ, ਇਹ ਤਾਂ ਉਸ ਦੀ ਹੀ ਮਰਜ਼ੀ ਹੈ।
ਅਸੀਂ ਉਸ ਨੂੰ ਧਨ ਖਰਚਣ ਤੋਂ ਕਿਵੇਂ ਰੋਕ ਸਕਦੇ ਹਾਂ?
ਅਸੀਂ ਉਸ ਨੂੰ ਧਨ ਖਰਚਣ ਤੋਂ ਕਿਵੇਂ ਰੋਕ ਸਕਦੇ ਹਾਂ?
ਇਸ ਕਰਕੇ ਹੁਣ ਤੁਸੀਂ ਕੋਈ ਵੀ ਚਿੰਤਾ ਨਾ ਕਰੋ ਅਤੇ ਨਾ ਹੀ ਬਹੁਤਾ ਸੋਚਿਆ ਕਰੋ।
ਇਸ ਕਰਕੇ ਹੁਣ ਤੁਸੀਂ ਕੋਈ ਵੀ ਚਿੰਤਾ ਨਾ ਕਰੋ ਅਤੇ ਨਾ ਹੀ ਬਹੁਤਾ ਸੋਚਿਆ ਕਰੋ।
ਤੁਸੀਂ ਮੇਰੇ ਵੀਰ ਨਾਨਕ ਨੂੰ ਉਹਨਾਂ ਦੇ ਹਾਲ 'ਤੇ ਛੱਡ ਦਿਓ, ਕਿਉਂਕਿ ਮੈਨੂੰ ਉਹਨਾਂ 'ਤੇ ਪੂਰਾ ਭਰੋਸਾ ਹੈ ਕਿ ਉਹ ਠੀਕ ਹੀ ਕਰ ਰਹੇ ਹਨ।
ਤੁਸੀਂ ਮੇਰੇ ਵੀਰ ਨਾਨਕ ਨੂੰ ਉਹਨਾਂ ਦੇ ਹਾਲ 'ਤੇ ਛੱਡ ਦਿਓ, ਕਿਉਂਕਿ ਮੈਨੂੰ ਉਹਨਾਂ 'ਤੇ ਪੂਰਾ ਭਰੋਸਾ ਹੈ ਕਿ ਉਹ ਠੀਕ ਹੀ ਕਰ ਰਹੇ ਹਨ।
ਮੇਰਾ ਵੀਰ ਨਾਨਕ ਭੁੱਖਿਆਂ ਨੂੰ ਭੋਜਨ ਦਿੰਦਾ ਹੈ ਅਤੇ ਨੰਗੇ ਵਿਅਕਤੀ ਨੂੰ ਉਹ ਕੱਪੜੇ ਦਿੰਦਾ ਹੈ।
ਮੇਰਾ ਵੀਰ ਨਾਨਕ ਭੁੱਖਿਆਂ ਨੂੰ ਭੋਜਨ ਦਿੰਦਾ ਹੈ ਅਤੇ ਨੰਗੇ ਵਿਅਕਤੀ ਨੂੰ ਉਹ ਕੱਪੜੇ ਦਿੰਦਾ ਹੈ।
ਇਸ ਤਰ੍ਹਾਂ ਉਹ ਕੋਈ ਵੀ ਫਜ਼ੂਲ ਖਰਚੀ ਨਹੀਂ ਕਰਦੇ, ਉਹ ਤਾਂ ਹਮੇਸ਼ਾ ਹੀ ਦਾਨ ਪੁੰਨ ਕਰਦੇ ਹਨ, ਜੋ ਕਿ ਬਹੁਤ ਚੰਗੀ ਗੱਲ ਹੈ।
ਇਸ ਤਰ੍ਹਾਂ ਉਹ ਕੋਈ ਵੀ ਫਜ਼ੂਲ ਖਰਚੀ ਨਹੀਂ ਕਰਦੇ, ਉਹ ਤਾਂ ਹਮੇਸ਼ਾ ਹੀ ਦਾਨ ਪੁੰਨ ਕਰਦੇ ਹਨ, ਜੋ ਕਿ ਬਹੁਤ ਚੰਗੀ ਗੱਲ ਹੈ।
ਉਹ ਕਿਸੇ ਵੀ ਤਰ੍ਹਾਂ ਦਾ ਮਾੜਾ ਕੰਮ ਨਹੀਂ ਕਰਦੇ।
ਉਹ ਕਿਸੇ ਵੀ ਤਰ੍ਹਾਂ ਦਾ ਮਾੜਾ ਕੰਮ ਨਹੀਂ ਕਰਦੇ।
ਹਾਂ, ਜੇਕਰ ਉਹ ਕੋਈ ਗਲਤ ਕੰਮ ਕਰਦਾ ਹੋਵੇ ਤਾਂ ਉਸ ਨੂੰ ਸਹੀ ਰਸਤੇ 'ਤੇ ਲਿਆਉਣਾ ਧਰਮ ਦਾ ਕੰਮ ਹੈ, ਪਰ ਜੇਕਰ ਉਹ ਚੰਗੇ ਕੰਮ 'ਤੇ ਲੱਗਿਆ ਹੈ ਤਾਂ ਫਿਰ ਉਸ ਨੂੰ ਰੋਕਣਾ ਅਧਰਮ ਹੈ।
ਹਾਂ, ਜੇਕਰ ਉਹ ਕੋਈ ਗਲਤ ਕੰਮ ਕਰਦਾ ਹੋਵੇ ਤਾਂ ਉਸ ਨੂੰ ਸਹੀ ਰਸਤੇ 'ਤੇ ਲਿਆਉਣਾ ਧਰਮ ਦਾ ਕੰਮ ਹੈ। ਪਰ ਜੇਕਰ ਉਹ ਚੰਗੇ ਕੰਮ 'ਤੇ ਲੱਗਿਆ ਹੈ ਤਾਂ ਫਿਰ ਉਸ ਨੂੰ ਰੋਕਣਾ ਅਧਰਮ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ, ਤੁਸੀਂ ਇੱਕ ਗੱਲ ਸਮਝ ਲਓ ਕਿ ਮੇਰਾ ਮੇਰੇ ਵੀਰ ਨਾਨਕ ਦੀ ਇਹੀ ਅਵਸਥਾ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ, ਤੁਸੀਂ ਇੱਕ ਗੱਲ ਸਮਝ ਲਓ ਕਿ ਮੇਰਾ ਮੇਰੇ ਵੀਰ ਨਾਨਕ ਦੀ ਇਹੀ ਅਵਸਥਾ ਹੈ।
ਉਹ ਗਰੀਬਾਂ ਨੂੰ, ਫਕੀਰਾਂ ਨੂੰ, ਲੋੜਵੰਦਾਂ ਨੂੰ, ਭੁੱਖੇ ਸਾਧੂਆਂ ਨੂੰ ਜਿੱਥੇ ਵੀ ਮਿਲਦੇ ਹਨ, ਉਹ ਭੋਜਨ ਛਕਾ ਦਿੰਦੇ ਹਨ, ਕਿਉਂਕਿ ਉਹਨਾਂ ਤੋਂ ਕਿਸੇ ਦੇ ਦੁੱਖ ਦੇਖੇ ਨਹੀਂ ਜਾਂਦੇ।
ਉਹ ਗਰੀਬਾਂ ਨੂੰ, ਫਕੀਰਾਂ ਨੂੰ, ਲੋੜਵੰਦਾਂ ਨੂੰ, ਭੁੱਖੇ ਸਾਧੂਆਂ ਨੂੰ ਜਿੱਥੇ ਵੀ ਮਿਲਦੇ ਹਨ, ਉਹ ਭੋਜਨ ਛਕਾ ਦਿੰਦੇ ਹਨ, ਕਿਉਂਕਿ ਉਹਨਾਂ ਤੋਂ ਕਿਸੇ ਦੇ ਦੁੱਖ ਦੇਖੇ ਨਹੀਂ ਜਾਂਦੇ।
ਨਾਨਕ ਕਿਸੇ ਵੀ ਵਸਤ ਦਾ ਲਾਲਚ ਨਹੀਂ ਕਰਦੇ ਅਤੇ ਉਹਨਾਂ ਦੀ ਸਮਝ ਹਮੇਸ਼ਾ ਹੀ ਦਾਨ ਕਰਨ ਵਿੱਚ ਹੈ।
ਨਾਨਕ ਕਿਸੇ ਵੀ ਵਸਤ ਦਾ ਲਾਲਚ ਨਹੀਂ ਕਰਦੇ ਅਤੇ ਉਹਨਾਂ ਦੀ ਸਮਝ ਹਮੇਸ਼ਾ ਹੀ ਦਾਨ ਕਰਨ ਵਿੱਚ ਹੈ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਸਾਨੂੰ ਸਿਰਫ਼ ਦੌਲਤ ਖਾਂ ਤੋਂ ਡਰ ਲੱਗਦਾ ਹੈ।
ਬੇਬੇ ਨਾਨਕੀ ਜੀ ਕਹਿੰਦੇ ਹਨ ਕਿ ਸਾਨੂੰ ਸਿਰਫ਼ ਦੌਲਤ ਖਾਂ ਤੋਂ ਡਰ ਲੱਗਦਾ ਹੈ।
ਇੱਕੋ ਗੱਲ ਦਾ ਫਿਕਰ ਹੈ ਕਿ ਕਿਤੇ ਉਸ ਦਾ ਧਨ ਨਾ ਘਟ ਜਾਵੇ, ਕਿਉਂਕਿ ਮੰਗਤਿਆਂ ਦੀ ਭੀੜ ਹਰ ਰੋਜ਼ ਵੱਧਦੀ ਜਾ ਰਹੀ ਹੈ।
ਇੱਕੋ ਗੱਲ ਦਾ ਫਿਕਰ ਹੈ ਕਿ ਕਿਤੇ ਉਸਦਾ ਧਨ ਨਾ ਘਟ ਜਾਵੇ, ਕਿਉਂਕਿ ਮੰਗਤਿਆਂ ਦੀ ਭੀੜ ਹਰ ਰੋਜ਼ ਵੱਧਦੀ ਜਾ ਰਹੀ ਹੈ।
ਹੁਣ ਲੋਕ ਇਹ ਗੱਲਾਂ ਕਰਦੇ ਹਨ ਕਿ ਜਿਸ ਤਰ੍ਹਾਂ ਨਾਨਕ ਮੋਦੀਖਾਨਾ ਚਲਾ ਰਿਹਾ ਹੈ ਤਾਂ ਇਹਨਾਂ ਨੂੰ ਘਾਟਾ ਪੈ ਜਾਵੇਗਾ।
ਹੁਣ ਲੋਕ ਇਹ ਗੱਲਾਂ ਕਰਦੇ ਹਨ ਕਿ ਜਿਸ ਤਰ੍ਹਾਂ ਨਾਨਕ ਮੋਦੀਖਾਨਾ ਚਲਾ ਰਿਹਾ ਹੈ ਤਾਂ ਇਹਨਾਂ ਨੂੰ ਘਾਟਾ ਪੈ ਜਾਵੇਗਾ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ ਜਦੋਂ ਵੀ ਮੁਨੀਮ ਲੇਖਾ ਕਰਦੇ ਹਨ ਤਾਂ ਹਮੇਸ਼ਾ ਲਾਭ ਹੀ ਭਾਵ ਮੁਨਾਫ਼ਾ ਹੀ ਹੁੰਦਾ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਪਿਤਾ ਜੀ ਜਦੋਂ ਵੀ ਮੁਨੀਮ ਲੇਖਾ ਕਰਦੇ ਹਨ ਤਾਂ ਹਮੇਸ਼ਾ ਲਾਭ ਹੀ ਭਾਵ ਮੁਨਾਫ਼ਾ ਹੀ ਅੱਜ ਤੱਕ ਤਿੰਨ ਮਹੀਨੇ ਹੋ ਗਏ, ਘਾਟਾ ਕਦੇ ਨਹੀਂ ਹੋਇਆ।
ਹੈ। ਅੱਜ ਤੱਕ ਤਿੰਨ ਮਹੀਨੇ ਹੋ ਗਏ, ਘਾਟਾ ਕਦੇ ਨਹੀਂ ਹੋਇਆ।
ਹੁਣ ਤੱਕ ਤਾਂ ਕਦੇ ਘਾਟਾ ਨਹੀਂ ਹੋਇਆ, ਇਸ ਕਰਕੇ ਆਪਣੀ ਇੱਜ਼ਤ ਬਚੀ ਹੋਈ ਹੈ।
ਹੁਣ ਤੱਕ ਤਾਂ ਕਦੇ ਘਾਟਾ ਨਹੀਂ ਹੋਇਆ, ਇਸ ਕਰਕੇ ਆਪਣੀ ਇੱਜ਼ਤ ਬਚੀ ਹੋਈ ਹੈ।
ਪਰ ਪਿਤਾ ਜੀ, ਮੇਰਾ ਵੀਰ ਨਾਨਕ ਆਪ ਪਰਮੇਸ਼ਰ ਹੈ, ਜੋ ਇੱਕ ਸਰੂਪ ਬਣਾ ਕੇ ਧਰਤੀ 'ਤੇ ਆਏ ਹਨ।
ਪਰ ਪਿਤਾ ਜੀ, ਮੇਰਾ ਵੀਰ ਨਾਨਕ ਆਪ ਪਰਮੇਸ਼ਰ ਹੈ, ਜੋ ਇੱਕ ਸਰੂਪ ਬਣਾ ਕੇ ਧਰਤੀ 'ਤੇ ਆਏ ਹਨ।
ਇਸ ਸੰਸਾਰ 'ਤੇ ਇਹਨਾਂ ਦਾ ਜਨਮ ਇਹਨਾਂ ਦੀ ਮਰਜ਼ੀ ਨਾਲ ਹੋਇਆ ਹੈ।
ਇਸ ਸੰਸਾਰ 'ਤੇ ਇਹਨਾਂ ਦਾ ਜਨਮ ਇਹਨਾਂ ਦੀ ਮਰਜ਼ੀ ਨਾਲ ਹੋਇਆ ਹੈ।
ਇਹਨਾਂ ਨੂੰ ਸਰੀਰ ਦੀ ਲੋੜ ਨਹੀਂ, ਇਹ ਤਾਂ ਆਪਾਂ ਨੂੰ ਤਾਰਨ ਵਾਸਤੇ ਆਏ ਹਨ।
ਇਹਨਾਂ ਨੂੰ ਸਰੀਰ ਦੀ ਲੋੜ ਨਹੀਂ, ਇਹ ਤਾਂ ਆਪਾਂ ਨੂੰ ਤਾਰਨ ਵਾਸਤੇ ਆਏ ਹਨ।
ਇਹਨਾਂ ਨੂੰ ਸਰੀਰ ਦੀ ਕੋਈ ਲੋੜ ਨਹੀਂ, ਸਗੋਂ ਸਰੀਰ ਨੂੰ ਇਹਨਾਂ ਦੀ ਲੋੜ ਹੈ।
ਇਹਨਾਂ ਨੂੰ ਸਰੀਰ ਦੀ ਕੋਈ ਲੋੜ ਨਹੀਂ, ਸਗੋਂ ਸਰੀਰ ਨੂੰ ਇਹਨਾਂ ਦੀ ਲੋੜ ਹੈ।
ਬੇਬੇ ਨਾਨਕੀ ਜੀ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਵੀ ਇਹੋ ਹੀ ਬੇਨਤੀ ਕਰਦਾ ਹਾਂ ਕਿ ਭਲਾ ਹੀ ਹੋਵੇ।
ਬੇਬੇ ਨਾਨਕੀ ਜੀ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਮੈਂ ਵੀ ਇਹੋ ਹੀ ਬੇਨਤੀ ਕਰਦਾ ਹਾਂ ਕਿ ਭਲਾ ਹੀ ਹੋਵੇ।
ਜੇਕਰ ਹੁਣ ਤੱਕ ਹਿਸਾਬ-ਕਿਤਾਬ ਕਰਕੇ ਹਮੇਸ਼ਾ ਮੁਨਾਫ਼ਾ ਹੀ ਹੁੰਦਾ ਹੈ ਤਾਂ ਮੈਨੂੰ ਵੀ ਕੋਈ ਫਿਕਰ ਨਹੀਂ ਹੈ।
ਜੇਕਰ ਹੁਣ ਤੱਕ ਹਿਸਾਬ-ਕਿਤਾਬ ਕਰਕੇ ਹਮੇਸ਼ਾ ਮੁਨਾਫ਼ਾ ਹੀ ਹੁੰਦਾ ਹੈ ਤਾਂ ਮੈਨੂੰ ਵੀ ਕੋਈ ਫਿਕਰ ਨਹੀਂ ਹੈ।
ਪਰ ਤੁਸੀਂ ਮੇਰੀ ਇੱਕ ਗੱਲ ਮੰਨ ਲਵੋ ਅਤੇ ਆਪਣੇ ਮਨ ਵਿੱਚ ਵਿਚਾਰ ਕਰਕੇ ਦੇਖੋ।
ਪਰ ਤੁਸੀਂ ਮੇਰੀ ਇੱਕ ਗੱਲ ਮੰਨ ਲਵੋ ਅਤੇ ਆਪਣੇ ਮਨ ਵਿੱਚ ਵਿਚਾਰ ਕਰਕੇ ਦੇਖੋ।
ਤੁਸੀਂ ਧਨ ਆਪਣੇ ਹੱਥ ਵਿੱਚ ਲੈ ਕੇ ਸੰਭਾਲਣਾ ਸ਼ੁਰੂ ਕਰ ਦੇਵੋ।
ਤੁਸੀਂ ਧਨ ਆਪਣੇ ਹੱਥ ਵਿੱਚ ਲੈ ਕੇ ਸੰਭਾਲਣਾ ਸ਼ੁਰੂ ਕਰ ਦੇਵੋ।
ਇਹਦੇ ਹੱਥ ਵਿੱਚ ਬਹੁਤਾ ਪੈਸਾ ਨਾ ਦਿਆ ਕਰੋ।
ਇਹਦੇ ਹੱਥ ਵਿੱਚ ਬਹੁਤਾ ਪੈਸਾ ਨਾ ਦਿਆ ਕਰੋ।
ਇਸ ਦੀ ਜਦੋਂ ਤਨਖ਼ਾਹ ਮਿਲਣੀ ਹੋਵੇ ਤਾਂ ਤੁਸੀਂ ਜਾ ਕੇ ਤਨਖ਼ਾਹ ਫੜ ਲਿਆ ਕਰੋ।
ਇਸ ਦੀ ਜਦੋਂ ਤਨਖ਼ਾਹ ਮਿਲਣੀ ਹੋਵੇ ਤਾਂ ਤੁਸੀਂ ਜਾ ਕੇ ਤਨਖ਼ਾਹ ਫੜ ਲਿਆ ਕਰੋ।
ਨਾਨਕ ਦੀ ਕਮਾਈ ਭਾਵੇਂ ਕੱਖ ਹੋਵੇ, ਭਾਵੇਂ ਲੱਖ ਹੋਵੇ, ਤੁਸੀਂ ਉਸ ਲਈ ਸੰਭਾਲਣੀ ਸ਼ੁਰੂ ਕਰ ਦੇਵੋ।
ਨਾਨਕ ਦੀ ਕਮਾਈ ਭਾਵੇਂ ਕੱਖ ਹੋਵੇ, ਭਾਵੇਂ ਲੱਖ ਹੋਵੇ, ਤੁਸੀਂ ਉਸ ਲਈ ਸੰਭਾਲਣੀ ਸ਼ੁਰੂ ਕਰ ਦੇਵੋ।
ਕਿਸੇ ਵੀ ਤਰ੍ਹਾਂ ਤੁਸੀਂ ਉਸ ਦਾ ਧਨ ਸੰਭਾਲਣਾ ਸ਼ੁਰੂ ਕਰੋ।
ਕਿਸੇ ਵੀ ਤਰ੍ਹਾਂ ਤੁਸੀਂ ਉਸ ਦਾ ਧਨ ਸੰਭਾਲਣਾ ਸ਼ੁਰੂ ਕਰੋ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਭਾਈ ਬਾਲੇ ਨੂੰ ਆਪਣੇ ਕੋਲ ਬੁਲਾ ਲਿਆ ਤਾਂ ਕਿ ਉਹ ਭਾਈ ਬਾਲੇ ਨੂੰ ਧਨ ਸੰਭਾਲਣ ਵਾਸਤੇ ਸਮਝਾਇਆ ਸਮਝਾ ਸਕਣ।
ਇਸ ਤੋਂ ਬਾਅਦ ਬਾਬਾ ਮਹਿਤਾ ਕਾਲੂ ਜੀ ਨੇ ਭਾਈ ਬਾਲੇ ਨੂੰ ਆਪਣੇ ਕੋਲ ਬੁਲਾ ਲਿਆ ਤਾਂ ਕਿ ਉਹ ਭਾਈ ਬਾਲੇ ਨੂੰ ਧਨ ਸੰਭਾਲਣ ਵਾਸਤੇ ਸਮਝਾਇਆ ਸਮਝਾ ਸਕਣ।
ਉਸ ਵੇਲੇ ਭਾਈ ਜੈ ਰਾਮ ਜੀ ਨੇ ਆਪਣਾ ਨੌਕਰ ਭੇਜ ਕੇ ਭਾਈ ਬਾਲੇ ਨੂੰ ਘਰ ਬੁਲਾਇਆ।
ਉਸ ਵੇਲੇ ਭਾਈ ਜੈ ਰਾਮ ਜੀ ਨੇ ਆਪਣਾ ਨੌਕਰ ਭੇਜ ਕੇ ਭਾਈ ਬਾਲੇ ਨੂੰ ਘਰ ਬੁਲਾਇਆ।
ਜਦੋਂ ਭਾਈ ਬਾਲਾ ਆਇਆ ਤਾਂ ਮਹਿਤਾ ਕਾਲੂ ਜੀ ਨੇ ਉਸ ਨੂੰ ਆਪਣੇ ਕੋਲ ਬਿਠਾਇਆ।
ਜਦੋਂ ਭਾਈ ਬਾਲਾ ਆਇਆ ਤਾਂ ਮਹਿਤਾ ਕਾਲੂ ਜੀ ਨੇ ਉਸ ਨੂੰ ਆਪਣੇ ਕੋਲ ਬਿਠਾਇਆ।
ਉਹਨਾਂ ਨੇ ਕਿਹਾ ਕਿ ਦੇਖ ਭਾਈ ਬਾਲਿਆ, ਤੂੰ ਪੁੱਤਰ ਨਾਨਕ ਦਾ ਜਿਗਰੀ ਦੋਸਤ ਹੈ।
ਉਹਨਾਂ ਨੇ ਕਿਹਾ ਕਿ ਦੇਖ ਭਾਈ ਬਾਲਿਆ, ਤੂੰ ਪੁੱਤਰ ਨਾਨਕ ਦਾ ਜਿਗਰੀ ਦੋਸਤ ਹੈ।
ਮੈਂ ਤਾਂ ਤੈਨੂੰ ਇਸ ਤਰ੍ਹਾਂ ਜਾਣਦਾ ਹਾਂ ਜਿਵੇਂ ਆਪਣੇ ਪੁੱਤਰ ਨਾਨਕ ਨੂੰ, ਕਿਉਂਕਿ ਤੂੰ ਵੀ ਮੇਰੇ ਪੁੱਤਰ ਵਰਗਾ ਹੀ ਹੈ।
ਮੈਂ ਤਾਂ ਤੈਨੂੰ ਇਸ ਤਰ੍ਹਾਂ ਜਾਣਦਾ ਹਾਂ ਜਿਵੇਂ ਆਪਣੇ ਪੁੱਤਰ ਨਾਨਕ ਨੂੰ, ਕਿਉਂਕਿ ਤੂੰ ਵੀ ਮੇਰੇ ਪੁੱਤਰ ਵਰਗਾ ਹੀ ਹੈ।
ਹੁਣ ਤੂੰ ਆਪਣੇ ਦੋਸਤ ਨਾਨਕ ਦੀ ਰਖਵਾਲੀ ਕਰਿਆ ਕਰ।
ਹੁਣ ਤੂੰ ਆਪਣੇ ਦੋਸਤ ਨਾਨਕ ਦੀ ਰਖਵਾਲੀ ਕਰਿਆ ਕਰ।
ਜਦੋਂ ਉਹ ਕੋਈ ਖ਼ਰਚਾ ਕਰਨ ਤਾਂ ਤੂੰ ਰੋਕ ਦਿਆ ਕਰ।
ਜਦੋਂ ਉਹ ਕੋਈ ਖ਼ਰਚਾ ਕਰਨ ਤਾਂ ਤੂੰ ਰੋਕ ਦਿਆ ਕਰ।
ਇਸ ਕਰਕੇ ਤੂੰ ਵੀ ਸਾਡੇ ਪਰਿਵਾਰ ਦਾ ਹੀ ਮੈਂਬਰ ਹੈ।
ਇਸ ਕਰਕੇ ਤੂੰ ਵੀ ਸਾਡੇ ਪਰਿਵਾਰ ਦਾ ਹੀ ਮੈਂਬਰ ਹੈ।
ਜੇਕਰ ਤੇਰਾ ਵੀਰ ਨਾਨਕ ਤਰੱਕੀ ਕਰੇਗਾ ਤਾਂ ਤੈਨੂੰ ਵੀ ਖੁਸ਼ੀ ਹੋਵੇਗੀ।
ਜੇਕਰ ਤੇਰਾ ਵੀਰ ਨਾਨਕ ਤਰੱਕੀ ਕਰੇਗਾ ਤਾਂ ਤੈਨੂੰ ਵੀ ਖੁਸ਼ੀ ਹੋਵੇਗੀ।
ਇਸ ਵਿੱਚ ਤੇਰੀ ਵੀ ਇੱਜ਼ਤ ਹੋਵੇਗੀ।
ਇਸ ਵਿੱਚ ਤੇਰੀ ਵੀ ਇੱਜ਼ਤ ਹੋਵੇਗੀ।
ਇਸ ਕਰਕੇ ਤੂੰ ਨਾਨਕ ਨੂੰ ਕੋਈ ਬੇਅਰਥ ਖ਼ਰਚ ਨਾ ਕਰਨ ਦੇਵੀਂ।
ਇਸ ਕਰਕੇ ਤੂੰ ਨਾਨਕ ਨੂੰ ਕੋਈ ਬੇਅਰਥ ਖ਼ਰਚ ਨਾ ਕਰਨ ਦੇਵੀਂ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਭਾਈ ਬਾਲੇ ਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਭਾਈ ਬਾਲੇ ਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ।
ਉਹਨਾਂ ਨੇ ਕਿਹਾ ਕਿ ਮੇਰੇ ਮਨ ਵਿੱਚ ਧਨ ਦਾ ਕੋਈ ਲਾਲਚ ਨਹੀਂ ਹੈ, ਪਰ ਤੁਸੀਂ ਕਿਉਂ ਭਰਮਾਂ ਵਿੱਚ ਬੈਠੇ ਹੋ?
ਉਹਨਾਂ ਨੇ ਕਿਹਾ ਕਿ ਮੇਰੇ ਮਨ ਵਿੱਚ ਧਨ ਦਾ ਕੋਈ ਲਾਲਚ ਨਹੀਂ ਹੈ, ਪਰ ਤੁਸੀਂ ਕਿਉਂ ਭਰਮਾਂ ਵਿੱਚ ਬੈਠੇ ਹੋ?
ਤੁਸੀਂ ਨਾਨਕ 'ਤੇ ਕਿਉਂ ਸ਼ੱਕ ਕਰਦੇ ਹੋ?
ਤੁਸੀਂ ਨਾਨਕ 'ਤੇ ਕਿਉਂ ਸ਼ੱਕ ਕਰਦੇ ਹੋ?
ਉਹਨਾਂ ਨੂੰ ਨਾ ਤਾਂ ਖਾਣ ਦੀ ਕੋਈ
ਉਹਨਾਂ ਨੂੰ ਨਾ ਤਾਂ ਖਾਣ ਦੀ ਲਾਲਸਾ ਹੈ ਅਤੇ ਨਾ ਹੀ ਉਹ ਕੋਈ ਚੰਗੇ ਕੱਪੜਿਆਂ 'ਤੇ ਖਰਚ ਕਰਦਾ ਹੈ।
ਲਾਲਸਾ ਹੈ ਅਤੇ ਨਾ ਹੀ ਉਹ ਕੋਈ ਚੰਗੇ ਕੱਪੜਿਆਂ 'ਤੇ ਖਰਚ ਕਰਦਾ ਹੈ।
ਇਸ ਤਰ੍ਹਾਂ ਨਾਨਕ ਕੋਈ ਵੀ ਫਜ਼ੂਲ ਖਰਚੀ ਨਹੀਂ ਕਰਦਾ ਹੈ।
ਇਸ ਤਰ੍ਹਾਂ ਨਾਨਕ ਕੋਈ ਵੀ ਫਜ਼ੂਲ ਖਰਚੀ ਨਹੀਂ ਕਰਦਾ ਹੈ।
ਭਾਈ ਬਾਲੇ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੇਰੇ ਵਾਸਤੇ ਤਾਂ ਨਾਨਕ ਪਰਮੇਸ਼ਰ ਹੈ।
ਭਾਈ ਬਾਲੇ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਮੇਰੇ ਵਾਸਤੇ ਤਾਂ ਨਾਨਕ ਪਰਮੇਸ਼ਰ ਹੈ।
ਉਹ ਹਮੇਸ਼ਾ ਹੀ ਦੂਜਿਆਂ ਦਾ ਭਲਾ ਕਰਦਾ ਰਹਿੰਦਾ ਹੈ।
ਉਹ ਹਮੇਸ਼ਾ ਹੀ ਦੂਜਿਆਂ ਦਾ ਭਲਾ ਕਰਦਾ ਰਹਿੰਦਾ ਹੈ।
ਉਹਨਾਂ ਦੀ ਸੰਗਤ ਕਰਕੇ ਲੋਕਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ।
ਉਹਨਾਂ ਦੀ ਸੰਗਤ ਕਰਕੇ ਲੋਕਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ।
ਮੇਰਾ ਮਨ ਉਹਨਾਂ 'ਤੇ ਇੰਨੀ ਸ਼ਰਧਾ ਕਰਦਾ ਹੈ ਕਿ ਉਹ ਉਹਨਾਂ ਦੇ ਚਰਨਾਂ 'ਤੇ ਢਹਿ ਪਿਆ ਹੈ।
ਮੇਰਾ ਮਨ ਉਹਨਾਂ 'ਤੇ ਇੰਨੀ ਸ਼ਰਧਾ ਕਰਦਾ ਹੈ ਕਿ ਉਹ ਉਹਨਾਂ ਦੇ ਚਰਨਾਂ 'ਤੇ ਢਹਿ ਪਿਆ ਹੈ।
ਅਸੀਂ ਜਿਹੜੀ ਇਹ ਦੁਰਲੱਭ ਦੇਹ ਪ੍ਰਾਪਤ ਕੀਤੀ ਹੈ, ਉਹ ਸੰਸਾਰ ਵਿੱਚੋਂ ਸਾਨੂੰ ਤਾਰਨ ਵਾਸਤੇ ਆਇਆ ਹੈ।
ਅਸੀਂ ਜਿਹੜੀ ਇਹ ਦੁਰਲੱਭ ਦੇਹ ਪ੍ਰਾਪਤ ਕੀਤੀ ਹੈ, ਉਹ ਸੰਸਾਰ ਵਿੱਚੋਂ ਸਾਨੂੰ ਤਾਰਨ ਵਾਸਤੇ ਆਇਆ ਹੈ।
ਭਾਈ ਬਾਲੇ ਨੇ ਕਿਹਾ ਕਿ ਹੇ ਮਹਿਤਾ ਕਾਲੂ ਜੀ, ਤੁਹਾਨੂੰ ਤਾਂ ਸਿਰਫ਼ ਮਾਇਆ ਨਾਲ ਪਿਆਰ ਹੈ।
ਭਾਈ ਬਾਲੇ ਨੇ ਕਿਹਾ ਕਿ ਹੇ ਮਹਿਤਾ ਕਾਲੂ ਜੀ, ਤੁਹਾਨੂੰ ਤਾਂ ਸਿਰਫ਼ ਮਾਇਆ ਨਾਲ ਪਿਆਰ ਹੈ।
ਜੇਕਰ ਤੁਸੀਂ ਮੇਰੀ ਗੱਲ ਮੰਨਦੇ ਹੋ ਤਾਂ ਤੁਸੀਂ ਆਪਣੇ ਪੁੱਤਰ ਨਾਨਕ ਦੇ ਕੋਲ ਹੀ ਰਹੋ।
ਜੇਕਰ ਤੁਸੀਂ ਮੇਰੀ ਗੱਲ ਮੰਨਦੇ ਹੋ ਤਾਂ ਤੁਸੀਂ ਆਪਣੇ ਪੁੱਤਰ ਨਾਨਕ ਦੇ ਕੋਲ ਹੀ ਰਹੋ।
ਇਹੀ ਮੇਰੇ ਮਨ ਦੀ ਚਾਹਨਾ ਹੈ ਕਿ ਮੈਂ ਕਦੇ ਵੀ ਉਹਨਾਂ ਦੇ ਵਿਰੁੱਧ ਨਾ ਜਾਵਾਂ।
ਇਹੀ ਮੇਰੇ ਮਨ ਦੀ ਚਾਹਨਾ ਹੈ ਕਿ ਮੈਂ ਕਦੇ ਵੀ ਉਹਨਾਂ ਦੇ ਵਿਰੁੱਧ ਨਾ ਜਾਵਾਂ।
ਭਾਈ ਬਾਲੇ ਨੇ ਕਿਹਾ ਕਿ ਮਾਇਆ ਮਾਇਆ
ਭਾਈ ਬਾਲੇ ਨੇ ਕਿਹਾ ਕਿ ਮਾਇਆ
ਕਿ ਮਾਇਆ ਦੀ ਇੱਛਾ ਮੇਰੇ ਮਨ ਵਿੱਚ ਵੀ ਨਹੀਂ ਹੈ।
ਕਿ ਮਾਇਆ ਦੀ ਇੱਛਾ ਮੇਰੇ ਮਨ ਵਿੱਚ ਵੀ ਨਹੀਂ ਹੈ।
ਨਾਨਕ ਨੇ ਤਾਂ ਮੇਰੇ ਮਨ ਦੀ ਇੱਛਾ ਵੀ ਮੁਕਾ ਦਿੱਤੀ ਹੈ।
ਨਾਨਕ ਨੇ ਤਾਂ ਮੇਰੇ ਮਨ ਦੀ ਇੱਛਾ ਵੀ ਮੁਕਾ ਦਿੱਤੀ ਹੈ।
ਜੇਕਰ ਤੁਹਾਡੇ ਮਨ ਵਿੱਚ ਕੋਈ ਲਾਲਸਾ ਹੈ, ਫਿਰ ਤੁਸੀਂ ਨਾਨਕ ਦੇ ਕੋਲ ਹੀ ਰਹੋ।
ਜੇਕਰ ਤੁਹਾਡੇ ਮਨ ਵਿੱਚ ਕੋਈ ਲਾਲਸਾ ਹੈ, ਫਿਰ ਤੁਸੀਂ ਨਾਨਕ ਦੇ ਕੋਲ ਹੀ ਰਹੋ।
ਇਸ ਤਰ੍ਹਾਂ ਤੁਸੀਂ ਵੀ ਸੁਲਤਾਨਪੁਰ ਆ ਕੇ ਰਹਿਣਾ ਸ਼ੁਰੂ ਕਰ ਦੇਵੋ।
ਇਸ ਤਰ੍ਹਾਂ ਤੁਸੀਂ ਵੀ ਸੁਲਤਾਨਪੁਰ ਆ ਕੇ ਰਹਿਣਾ ਸ਼ੁਰੂ ਕਰ ਦੇਵੋ।
ਭਾਈ ਬਾਲੇ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਦੇਖੋਗੇ ਕਿ ਜਿੰਨਾ ਖਰਚਾ ਹੋਵੇਗਾ, ਉਸ ਤੋਂ ਵੱਧ ਮੁਨਾਫ਼ਾ ਹੋਵੇਗਾ।
ਭਾਈ ਬਾਲੇ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਦੇਖੋਗੇ ਕਿ ਜਿੰਨਾ ਖਰਚਾ ਹੋਵੇਗਾ, ਉਸ ਤੋਂ ਵੱਧ ਮੁਨਾਫ਼ਾ ਹੋਵੇਗਾ।
ਇਹ ਗੱਲ ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਹਾਂ, ਕਿਉਂਕਿ ਨਾਨਕ ਦੇ ਹੱਥਾਂ ਵਿੱਚ ਬਰਕਤ ਹੈ।
ਇਹ ਗੱਲ ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਹਾਂ, ਕਿਉਂਕਿ ਨਾਨਕ ਦੇ ਹੱਥਾਂ ਵਿੱਚ ਬਰਕਤ ਹੈ।
ਇਸ ਤਰ੍ਹਾਂ ਜੋ ਵੀ ਧਨ ਆਵੇਗਾ, ਤੁਸੀਂ ਆਪ ਹੀ ਸੰਭਾਲ ਲਿਓ।
ਇਸ ਤਰ੍ਹਾਂ ਜੋ ਵੀ ਧਨ ਆਵੇਗਾ, ਤੁਸੀਂ ਆਪ ਹੀ ਸੰਭਾਲ ਲਿਓ।
ਭਾਈ ਬਾਲੇ ਨੇ ਕਿਹਾ ਕਿ ਧਨ ਮੇਰੇ ਕੋਲ ਤਾਂ ਨਹੀਂ ਹੁੰਦਾ, ਕਿਉਂਕਿ ਨਾਨਕ ਮੇਰਾ ਮਾਲਕ ਹੈ ਅਤੇ ਮੈਂ ਉਸ ਦਾ ਸੇਵਕ ਹਾਂ।
ਭਾਈ ਬਾਲੇ ਨੇ ਕਿਹਾ ਕਿ ਧਨ ਮੇਰੇ ਕੋਲ ਤਾਂ ਨਹੀਂ ਹੁੰਦਾ, ਕਿਉਂਕਿ ਨਾਨਕ ਮੇਰਾ ਮਾਲਕ ਹੈ ਅਤੇ ਮੈਂ ਉਸ ਦਾ ਸੇਵਕ ਹਾਂ।
ਇਸ ਤਰ੍ਹਾਂ ਧਨ ਸੰਭਾਲਣ ਦੀ ਵਿੱਧ ਕਿਵੇਂ ਬਣ ਸਕਦੀ ਹੈ?
ਇਸ ਤਰ੍ਹਾਂ ਧਨ ਸੰਭਾਲਣ ਦੀ ਵਿੱਧ ਕਿਵੇਂ ਬਣ ਸਕਦੀ ਹੈ?
ਮੈਂ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ।
ਮੈਂ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ।
ਮੈਨੂੰ ਉਹ ਜੋ ਵੀ ਕਹਿੰਦੇ ਹਨ, ਮੈਂ ਉਹੀ ਕਰਦਾ ਹਾਂ।
ਮੈਨੂੰ ਉਹ ਜੋ ਵੀ ਕਹਿੰਦੇ ਹਨ, ਮੈਂ ਉਹੀ ਕਰਦਾ ਹਾਂ।
ਭਾਈ ਬਾਲੇ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਬੋਲੇ ਕਿ ਪਿਤਾ ਜੀ, ਨਾ ਤਾਂ ਨਾਨਕ ਨੂੰ ਕਿਸੇ ਚੀਜ਼ ਦੀ ਕਾਮਨਾ ਹੈ ਅਤੇ ਨਾ ਹੀ ਭਾਈ ਬਾਲੇ ਨੂੰ ਕਿਸੇ ਵਸਤ ਦੀ ਇੱਛਾ ਹੈ।
ਭਾਈ ਬਾਲੇ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਬੋਲੇ ਕਿ ਪਿਤਾ ਜੀ, ਨਾ ਤਾਂ ਨਾਨਕ ਨੂੰ ਕਿਸੇ ਚੀਜ਼ ਦੀ ਕਾਮਨਾ ਹੈ ਅਤੇ ਨਾ ਹੀ ਭਾਈ ਬਾਲੇ ਨੂੰ ਕਿਸੇ ਵਸਤ ਦੀ ਇੱਛਾ ਹੈ।
ਉਹਨਾਂ ਨੇ ਕਿਹਾ ਕਿ ਬਾਲੇ ਨੇ ਜੋ ਕਿਹਾ ਹੈ, ਉਹ ਬਿਲਕੁਲ ਠੀਕ ਹੈ, ਕਿਉਂਕਿ ਇਹ ਗੱਲ ਸੱਚੀ ਹੈ।
ਉਹਨਾਂ ਨੇ ਕਿਹਾ ਕਿ ਬਾਲੇ ਨੇ ਜੋ ਕਿਹਾ ਹੈ, ਉਹ ਬਿਲਕੁਲ ਠੀਕ ਹੈ, ਕਿਉਂਕਿ ਇਹ ਗੱਲ ਸੱਚੀ ਹੈ।
ਭਾਈ ਜੈ ਰਾਮ ਜੀ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਮਨ ਵਿੱਚ ਕਿਸੇ ਵੀ ਗੱਲ ਦਾ ਗੁੱਸਾ ਨਾ ਕਰੋ ਅਤੇ ਬਾਲੇ ਨੂੰ ਤੁਸੀਂ ਦੋਸ਼ੀ ਨਾ ਮੰਨੋ।
ਭਾਈ ਜੈ ਰਾਮ ਜੀ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਮਨ ਵਿੱਚ ਕਿਸੇ ਵੀ ਗੱਲ ਦਾ ਗੁੱਸਾ ਨਾ ਕਰੋ ਅਤੇ ਬਾਲੇ ਨੂੰ ਤੁਸੀਂ ਦੋਸ਼ੀ ਨਾ ਮੰਨੋ।
ਉਹਨਾਂ ਨੇ ਕਿਹਾ ਕਿ ਜਦੋਂ ਨਾਨਕ ਜੀ ਦਾ ਵਿਆਹ ਹੋ ਜਾਵੇਗਾ ਤਾਂ ਉਹ ਧਨ ਸੰਭਾਲਣ ਲੱਗ ਜਾਵੇਗਾ।
ਉਹਨਾਂ ਨੇ ਕਿਹਾ ਕਿ ਜਦੋਂ ਨਾਨਕ ਜੀ ਦਾ ਵਿਆਹ ਹੋ ਜਾਵੇਗਾ ਤਾਂ ਉਹ ਧਨ ਸੰਭਾਲਣ ਲੱਗ ਜਾਵੇਗਾ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਆਪਾਂ ਨੂੰ ਜਲਦੀ ਨਾਨਕ ਦੀ ਮੰਗਣੀ ਕਰ ਦੇਣੀ ਚਾਹੀਦੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਕਿਹਾ ਕਿ ਹੁਣ ਆਪਾਂ ਨੂੰ ਜਲਦੀ ਨਾਨਕ ਦੀ ਮੰਗਣੀ ਕਰ ਦੇਣੀ ਚਾਹੀਦੀ ਭਾਈ ਜੈ ਰਾਮ ਜੀ ਨੇ ਕਿਹਾ ਕਿ ਤੁਸੀਂ ਕੋਈ ਫਿਕਰ ਜਾਂ ਚਿੰਤਾ ਨਾ ਕਰੋ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਤੁਸੀਂ ਕੋਈ ਫਿਕਰ ਜਾਂ ਚਿੰਤਾ ਨਾ ਕਰੋ। ਜਦੋਂ ਇਹਨਾਂ ਦੇ ਮਨ ਵਿੱਚ ਘਰ ਦਾ ਮੋਹ ਪੈਦਾ ਹੋ ਗਿਆ ਤਾਂ ਇਹ ਆਪੇ ਹੀ ਠੀਕ ਹੋ ਜਾਣਗੇ, ਫੇਰ ਇਹ ਧਨ ਨਹੀਂ ਗਵਾਉਣਗੇ।
ਜਦੋਂ ਇਹਨਾਂ ਦੇ ਮਨ ਵਿੱਚ ਘਰ ਦਾ ਮੋਹ ਪੈਦਾ ਹੋ ਗਿਆ ਤਾਂ ਇਹ ਆਪੇ ਹੀ ਠੀਕ ਹੋ ਜਾਣਗੇ, ਫੇਰ ਇਹ ਧਨ ਨਹੀਂ ਗਵਾਉਣਗੇ।
ਇਸ ਤੋਂ ਬਾਅਦ ਭਾਈ ਬਾਲਾ ਵਾਪਸ ਚਲਾ ਗਿਆ ਮੋਦੀਖਾਨੇ ਵਿੱਚ, ਜਿੱਥੇ ਨਾਨਕ ਜੀ ਬੈਠੇ ਸਨ।
ਇਸ ਤੋਂ ਬਾਅਦ ਭਾਈ ਬਾਲਾ ਵਾਪਸ ਚਲਾ ਗਿਆ ਮੋਦੀਖਾਨੇ ਵਿੱਚ, ਜਿੱਥੇ ਨਾਨਕ ਜੀ ਬੈਠੇ ਸਨ।
ਕੁਝ ਸਮੇਂ ਮਗਰੋਂ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਦੇ ਘਰ ਵਿੱਚ ਬੈਠੇ ਗੱਲਾਂ ਬਾਤਾਂ ਕਰਦੇ ਰਹੇ।
ਕੁਝ ਸਮੇਂ ਮਗਰੋਂ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਜੀ ਦੇ ਘਰ ਵਿੱਚ ਬੈਠੇ ਗੱਲਾਂ ਬਾਤਾਂ ਕਰਦੇ ਰਹੇ।
ਫਿਰ ਉਹਨਾਂ ਨੇ ਤਲਵੰਡੀ ਵੱਲ ਚੱਲਣ ਦੀ ਤਿਆਰੀ ਕਰ ਲਈ।
ਫਿਰ ਉਹਨਾਂ ਨੇ ਤਲਵੰਡੀ ਵੱਲ ਚੱਲਣ ਦੀ ਤਿਆਰੀ ਕਰ ਲਈ।
ਬਾਬਾ ਮਹਿਤਾ ਕਾਲੂ ਜੀ ਜਾਣ ਤੋਂ ਪਹਿਲਾਂ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਨੂੰ ਬਾਰ-ਬਾਰ ਸਮਝਾ ਕੇ ਗਏ।
ਬਾਬਾ ਮਹਿਤਾ ਕਾਲੂ ਜੀ ਜਾਣ ਤੋਂ ਪਹਿਲਾਂ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਨੂੰ ਬਾਰ-ਬਾਰ ਸਮਝਾ ਕੇ ਗਏ।
ਭਾਈ ਜੈ ਰਾਮ ਜੀ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਕੋਈ ਨਹੀਂ ਪੁੱਤਰ, ਨਾਨਕ ਦੀ ਮੰਗਣੀ ਹੋ ਜਾਵੇਗੀ।
ਭਾਈ ਜੈ ਰਾਮ ਜੀ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਕੋਈ ਨਹੀਂ ਪੁੱਤਰ, ਨਾਨਕ ਦੀ ਮੰਗਣੀ ਹੋ ਜਾਵੇਗੀ।
ਆਪਾਂ ਹੁਣ ਬਹੁਤੀ ਦੇਰ ਨਹੀਂ ਕਰਾਂਗੇ ਅਤੇ ਉਹਨਾਂ ਦੀ ਮੰਗਣੀ ਦਾ ਖਰਚਾ ਹੁਣ ਆਪਾਂ ਇਕੱਠਾ ਕਰ ਲੈਂਦੇ ਹਾਂ।
ਆਪਾਂ ਹੁਣ ਬਹੁਤੀ ਦੇਰ ਨਹੀਂ ਕਰਾਂਗੇ ਅਤੇ ਉਹਨਾਂ ਦੀ ਮੰਗਣੀ ਦਾ ਖਰਚਾ ਹੁਣ ਆਪਾਂ ਇਕੱਠਾ ਕਰ ਲੈਂਦੇ ਹਾਂ।
ਅਸੀਂ ਨਾਨਕ ਨੂੰ ਕਹਿ ਦੇਵਾਂਗੇ ਕਿ ਹੁਣ ਤੁਸੀਂ ਆਪਣੀ ਮੰਗਣੀ ਵਾਸਤੇ ਧਨ ਇਕੱਠਾ ਕਰ ਲਓ।
ਅਸੀਂ ਨਾਨਕ ਨੂੰ ਕਹਿ ਦੇਵਾਂਗੇ ਕਿ ਹੁਣ ਤੁਸੀਂ ਆਪਣੀ ਮੰਗਣੀ ਵਾਸਤੇ ਧਨ ਇਕੱਠਾ ਕਰ ਲਓ।
ਫੇਰ ਬਾਬਾ ਮਹਿਤਾ ਕਾਲੂ ਜੀ ਦੀ ਪੁੱਤਰੀ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ ਨੇ ਆਪਣੇ ਸਹੁਰੇ ਦੇ ਤੁਰਨ ਸਮੇਂ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਫੇਰ ਬਾਬਾ ਮਹਿਤਾ ਕਾਲੂ ਜੀ ਦੀ ਪੁੱਤਰੀ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ ਨੇ ਆਪਣੇ ਸਹੁਰੇ ਦੇ ਤੁਰਨ ਸਮੇਂ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ।
ਸੋ ਇੱਥੇ ਹੀ ਅਠਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਅਠਾਰ੍ਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਅਗਲੇ ਬੁੱਧਵਾਰ ਅਠਾਰ੍ਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਕਰਾਂਗੇ।
ਹੁਣ ਅਗਲੇ ਬੁੱਧਵਾਰ ਅਠਾਰ੍ਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।